ਹਾਏ ਰੱਬਾ, ਮੰਨੂ ਨੂੰ ਪੈਸੇ ਦੇ ਤੇ ਦਿੱਤੇ ਆ, ਜੇ ਉਹਨੇ ਟਾਈਮ ਨਾਲ ਨਾ ਮੋੜੇ ਤੇ ਜਿਹੜਾ ਮੈਂ ਆਪਣਾ ਕੰਮ ਕਰਨਾ ਸੀ ਉਹ ਕਿੱਦਾਂ ਹੋਣਾ ਵਾ? ਲੋਕਾਂ ਦੇ ਤੇ ਚੱਲ ਹੋਇਆ, ਬਗਾਨੇ ਖਾਂਦੇ ਆ, ਮੈਨੂੰ ਤੇ ਆਪਣੇ ਹੀ ਖਾਣ ਤੇ ਟੱਕਰੇ ਆ। ਜੇ ਮਾਤਾ ਵਾ ਤੇ ਉਹਨੇ ਕਦੋਂ ਦੀ ਮੇਰੇ ਕੋਲ ਰਕਮ ਲਈ, ਕਿਤੇ ਉਹ ਨਹੀਂ ਦੇਣ ਦਾ ਨਾਂ ਲੈਣ ਡਈ। ਇੱਦਾਂ ਕਰਦੀ ਆ, ਜੋਬਨ ਕੋ ਮੰਗਦੀ ਆ। ਇੱਕ ਤੇ ਬੰਦਾ ਹੀ ਮੇਰਾ ਨਾ ਮੇਰੇ ਵੱਲ ਸਾਥ ਨਹੀਂ ਦਿੰਦਾ, ਜੇ ਕਿਤੇ ਥੋੜਾ ਬਹੁਤਾ ਸਾਥ ਦੇਵੇ ਤੇ ਚੱਲ ਮੈਂ ਉਹਦੀ ਗਰਜ ਪੂਰੀ ਕਰਦਾ। ਇਹਨੂੰ ਟਰਕਾ ਕੇ ਵੇਹਨੀ ਆ, ਜੇ ਇਹਨੇ ਮੈਨੂੰ ਦੇ ਦਿੱਤੇ ਨਾ ਤੇ ਉਹ ਪੰਦਰਾਂ ਹਜ਼ਾਰ ਰੱਖੂ ਆਪਣੇ ਕੋਲ, ਤੇ ਜਦੋਂ ਮੈਨੂੰ ਦਊਗੀ ਉਦੋਂ ਮੈਂ ਜੋਬਨ ਨੂੰ ਮੋੜ ਦੂੰਗੀ। ਸਾਰੀ ਕਾਰ ਮੁਖਤਾਈ ਤੇ ਐ ਸਾਂਭੀ ਫਿਰਦਾ ਜਿੱਦਾਂ ਵਿਆਹ ਵਾਲੇ ਘਰ ਨੈਣ ਤੁਰੀ ਫਿਰਦੀ ਆ, ਤੇ ਮੇਰਾ ਇਹਨਾਂ ਵਾਲਾ ਸਾਥ ਦਊਗਾ। ਇਹਨੂੰ ਪੁੱਛਦੀ ਆ। ਇੱਕ ਤੇ ਆ ਸਿਆਪਾ, ਸਾਰਾ ਦਿਨ ਘਰ ਦਾ ਕੰਮ ਮੈਂ ਕਰਦੀ ਰਹਿੰਦੀ ਆ, ਸਾਰਾ ਦਿਨ ਖੱਪ ਜਾਂਦੀ, ਤਾਰ ਤੇ ਲੀੜੇ ਪਏ ਸੜਨ ਡਏ ਹੋਣੇ ਆ, ਮੇਰੇ ਤੋਂ ਬਗੈਰ ਤੇ ਉਹ ਵੀ ਕਿਸੇ ਨੇ ਲਾਉਣੇ ਨਹੀਂ ਆ। ਮੇਰੀ ਜਾਨ ਨੂੰ ਸਿਆਪੇ ਸਾਰੇ। ਮੇਰੀ ਗੱਲ ਸੁਣੋ, ਅੱਜ ਸਾਰਾ ਦਿਨ ਬੰਬੀ ਤੇ ਹੀ ਲਾਤਾ ਵਾ।
ਹਾਂ, ਕਿੰਨਾ ਕੁ ਟਾਈਮ ਲੱਗਾ?
ਹੱਦ ਹੋਈ, ਕਿੰਨਾ ਟਾਈਮ ਲਾ। ਮੰਨੂ ਆਈ ਸੀ ਤੁਹਾਡੀ ਸਾਲੀ, ਉਹ ਵਿਚਾਰੀ ਹਾਰ ਕੇ ਡੀਕ ਡੀਕ ਕੇ ਚਲ ਗਈ।
ਹੂੰ। ਮੰਨੂ ਆਈ ਤੇ ਮੈਨੂੰ ਉਡੀਕ ਲੈਂਦੀ।
ਡੀਕਿਆ ਤਾਂ ਉਹਨੇ ਬਥੇਰਾ ਸੀ, ਉਹਨੂੰ ਵੀ ਕੰਮ ਸੀ, ਨਾਲੇ ਬੜੀ ਛੇਤੀ ਸੀ।
ਉਹ ਮੈਂ ਪੈਲੀਆਂ 'ਚ ਗਿਆ ਸੀ, ਕਿੰਨਾ ਕੁ ਟਾਈਮ ਲਾ ਗਿਆ? ਛੇਤੀ ਤੇ ਆ ਗਿਆ ਮੈਂ।
ਪੈਸੇ ਮੰਗਦੀ ਸੀ, ਆਂਦੀ ਸੀ ਭਾਜੀ ਨੂੰ ਮੈਂ ਕਹਿਣਾ ਵਾ ਵੀ ਮੈਨੂੰ ਪੰਦਰਾਂ ਕੁ ਹਜ਼ਾਰ ਰੁਪਈਆ ਦੇ, ਉਹਨੂੰ ਵੀ ਪੈਰ ਤੇ ਲੋੜ ਹੀ ਪੈ ਗਈ ਆ।
ਉਹਨੂੰ ਕਾਹਦੀ ਲੋੜ ਪੈ ਗਈ?
ਲੈ ਸੌ ਘਰਾਂ ਚ ਲੋੜਾਂ, ਤੇ ਫਿਰ ਮੈਂ ਆਖਿਆ, ਮੈਂ ਕਿਹਾ ਚੱਲ ਕੋਈ ਨੀ ਫੋਨ ਤੇ ਪੁੱਛ ਲਈ।
ਤੈਨੂੰ ਦਵਿੰਦਰ ਪਤਾ ਪੈਸੇ ਘਰ ਹੈ ਨਹੀਂ, ਹੱਥ ਤੰਗ ਆ ਜੇ, ਪੈਸੇ ਕਿਹਨੂੰ ਕਿਹਨੂੰ ਦੇਈ ਜਾਈਏ, ਬੜੇ ਖਰਚੇ ਆ।
ਜੋ ਜੋਬਨ ਓਦਾਂ ਮੈਂ ਤੁਹਾਨੂੰ ਵੇਖ ਲਿਆ ਵਾ, ਮੇਰੇ ਭੈਣ ਭਰਾਵਾਂ ਤੋਂ ਮੈਨੂੰ ਪਿੱਛੇ ਪਵਾਈ ਜਾਓ। ਜੇ ਉਹਨੇ ਪੰਦਰਾਂ ਹਜ਼ਾਰ ਮੰਗ ਲਿਆ ਤੇ ਤੁਸੀਂ ਆੜ੍ਹਤੀਏ ਤੋਂ ਫੜ ਕੇ ਦੇ ਦਿਓ। ਹਾਂ ਹੈਂ,
ਨਹੀਂ, ਅੱਗੇ ਕਈ ਇਹਨਾਂ ਦਿੱਤੇ ਮੋੜ ਜਾਂਦੀ, ਵੱਖਰੀ ਗੱਲ ਆ, ਪਰ ਪਰ ਵੱਖਰੀ ਗੱਲ ਆ, ਮੇਰੀ ਗੱਲ ਸੁਣ, ਹੱਥ ਤੰਗ ਆ ਜੀ, ਤੈਨੂੰ ਸਾਰਾ ਕੁਝ ਪਤਾ ਘਰ ਦਾ ਕੀ ਪੋਜੀਸ਼ਨ ਚੱਲਣ ਡਈ ਆ।
ਆਹ ਤੇ ਮੋੜਦੀ ਫਿਰ। ਉਹ ਤੇ ਮੈਂ ਕਹਿਣ ਡਈ ਜੇ ਪੋਜੀਸ਼ਨ ਘਰ ਦੀ ਚੱਲਣ ਡਈ ਆ ਤੇ ਤੁਸੀਂ ਆੜ੍ਹਤੀਏ ਫੜੋ, ਘਰਦਿਆਂ ਨੂੰ ਕਿਹੜਾ ਪਤਾ ਲੱਗਣ ਡਿਆ ਵਾ, ਤੇ ਉਹਨੇ ਦਸਾਂ ਦਿਨਾਂ ਦਾ ਵਕਬਾ ਦਸਾਂ ਦਿਨਾਂ ਦੇ ਵਿੱਚ ਵਿੱਚ ਮੋੜ ਜਾਣੇ ਆ।
ਜੇ ਨਾ ਮੋੜੇ ਫੇਰ?
ਲੈ ਪੱਥਰ ਤੇ ਲਕੀਰ, ਮੇਰੇ ਭੈਣ ਭਰਾ ਏਦਾਂ ਖਰਾਬ ਨਹੀਂ ਕਰਦੇ ਆ, ਤੁਹਾਡੇ ਭਾਵੇਂ ਕਰ ਦੇਣ, ਪਰ ਮੇਰੇ ਜ- ਲਾਈ ਮੋਹਰ ਪੈਸੇ ਮਿਲ ਜਾਣੇ, ਜਿੰਨੇ ਤੇ ਕਰਾਰ ਕੀਤਾ ਉਹ ਤੋਂ ਪਹਿਲਾਂ ਭਾਵੇਂ ਦੇ ਦੇਣ, ਲੇਟ ਨਹੀਂ ਕਰਦੇ।
ਦਵਿੰਦਰ, ਪੈਸੇ ਅਜੇ ਕਿਸੇ ਪਾਸੇ ਨੂੰ ਨਾ ਦੁੱਧ ਦੇ ਪੈਸੇ ਆਉਂਦੇ ਨਾ ਕਿਸੇ ਪਾਸੇ ਪੈਸੇ ਆਉਂਦੇ ਆ। ਤੇ ਆੜ੍ਹਤੀ ਕੋ ਫੜ ਲਏ ਤੇ ਘਰ 'ਚ ਪਤਾ ਨਾ ਲੱਗਣਾ? ਆੜ੍ਹਤੀ ਦੱਸੂ ਨਾ ਵੀਰ ਨੂੰ, ਇਹ ਜਾਂਦਾ ਰਹਿੰਦਾ ਉੱਥੇ।
ਬਸ ਹੈ ਹੋ ਗੱਲ ਆ, ਮੈਨੂੰ ਤੇ ਤੁਹਾਡੇ ਕੋਲ ਆਸ ਹੈ ਹੀ ਨਹੀਂ ਆ। ਤੁਸੀਂ ਆਂਦੇ ਨਾ ਡੀਕ ਲੈਂਦੀ ਮੈਨੂੰ, ਕੀ ਡੀਕਣਾ ਸੀ, ਇਹੋ ਕੁਛ ਤੁਸੀਂ ਉਹਨੂੰ ਸੁਣਾ ਦੇਣਾ ਸੀ।
ਦਵਿੰਦਰ, ਅੱਗੇ ਮੈਂ ਕਈ ਵਾਰਾਂ ਨੂੰ ਪੈਸੇ ਦਿੱਤੇ ਆ, ਮੋੜ ਜਾਂਦੀ ਰਹੀ, ਵੱਖਰੀ ਗੱਲ ਆ।
ਆਹ ਉਹ ਪਤਾ ਮੈਨੂੰ।
ਹੁਣ ਕਿੱਥੋਂ ਚੁੱਕ ਚੁੱਕ ਪੈਸੇ ਦੇਈ ਜਾਵਾਂ ਮੈਂ? ਆਹ।
ਪੁੱਤ, ਜ਼ਿਆਦਾ ਕੰਮ ਤੇ ਨਹੀਂ ਪੈਂਦਾ?
ਮਾਤਾ, ਕੰਮ ਜ਼ਿਆਦਾ ਨਹੀਂ ਆ ਉੱਥੇ, ਬੇਆਰਾਮੀ ਜ਼ਿਆਦਾ ਵਾ।
ਮਤਲਬ ਬੰਦਾ ਕਿਤੇ ਟਿਕ ਕੇ ਬਹਿ ਨਹੀਂ ਸਕਦਾ, ਸਾਰੀ ਦਿਹਾੜੀ ਮਤਲਬ ਹਿਲਦੇ ਚੱਲਦੇ ਫਿਰਦੇ ਰਹਿਣਾ।
ਐਵੇਂ ਪੈਸਾ ਬਣਦਾ, ਬਹੁਤ ਔਖਿਆਂ ਹੋ ਕੇ ਪੈਸਾ ਬਣਦਾ।
ਇਹ ਤੇ ਹੈ। ਹਾਂ ਆਹੋ ਆ ਗਿਆ।
ਵੀਰ ਆ ਗਏ?
ਤੂੰ ਕਿੱਧਰੋਂ ਆਇਆ ਵਾ?
ਮੈਂ ਬੰਬੀ ਦੇ ਸਵੇਰ ਦਾ ਉੱਥੋਂ ਆਇਆ ਹੁਣੇ ਹੀ।
ਤੇ ਕੱਲ ਦਾ ਮੀਂਹ ਚੰਗਾ ਪੈ ਗਿਆ, ਹੁਣ ਪੈ ਗਈਆਂ ਸਾਰੀਆਂ ਬੱਤਰ ਆ ਜਾਣੀਆਂ ਦਿਹਾੜੀ ਡਣ ਕੇ।
ਉਹੀ ਵੇਖਣ ਗਿਆ ਸੀ, ਕੱਲ ਪਰਸੋਂ ਨੂੰ ਵਹਾ ਦੇਣੀਆਂ ਵਾ।
ਹੂੰ ਕੱਲ ਦੀ ਧੁੱਪ ਲੱਗ ਗਈ ਤੇ ਪਰਸੋਂ ਨੂੰ ਵਗ ਜਾਣੀਆਂ।
ਵਗ ਜਾਣੀਆਂ। ਹਾਂਜੀ ਹਾਂਜੀ।
ਬਹੁਤ ਰੱਬ ਨੇ ਕੀਤਾ, ਵਧੀਆ ਕੀਤਾ, ਭਰ ਕੇ ਵਾਹਣ।
ਕਿੱਦਾਂ ਕੰਮ ਕਾਰ ਠੀਕ ਆ ਉੱਥੇ?
ਕੰਮ ਹੁਣ ਮੈਂ ਉਹੀ ਮਾਤਾ ਨਾਲ ਗੱਲ ਕਰਨ ਡਿਆ ਵਾਂ ਵੀ ਕੰਮ ਕੁਛ ਵੀ ਨਹੀਂ ਆ, ਪਰ ਬੇਰਹਿਮੀ ਜ਼ਿਆਦਾ ਵਾ।
ਰਹਿਮੀ ਤੇ ਹੈ, ਪਰ ਨੌਕਰੀ ਕਿਹਦੇ ਨਖਰਾ ਕੀ, ਕਮਾਈ ਤੇ ਕਰਨੀ ਪੈਣੀ ਪੁੱਤ।
ਬਿਲਕੁਲ ਬਿਲਕੁਲ ਮਾਤਾ,
ਹੈਂ
ਮੈਂ ਕੀ ਆਖਿਆ ਵਾ,
ਜੋਬਨ, ਤੂੰ ਜਾ ਮੇਰੇ ਗੋਡਿਆਂ ਦੀ ਦਵਾਈ ਲਿਆ ਦੇ, ਬੜੇ ਦਰਦ ਕਰਨ ਦੇ ਗੋਡੇ।
ਹੂੰ? ਤੇ ਤੂੰ ਮਾਤਾ ਸਵੇਰੇ ਕਹਿ ਦਿੰਦੀ ਮੋਟਰਸਾਈਕਲ ਬਾਹਰ ਹੀ ਆ, ਕੋਈ ਨਹੀਂ ਮੈਂ ਲਿਆ ਦਿੰਦਾ।
ਤੈਨੂੰ ਹੁਣ ਕਿਹੜਾ ਟੈਕਸ ਲੱਗਣਾ ਵਾ, ਜਾ।
ਉਹ ਲਿਆ ਦਿੰਦਾ, ਕੋਈ ਗੱਲ ਨਹੀਂ, ਉਹ ਕਹਿਤਾ ਤੈਨੂੰ।
ਮਾਤਾ ਲਿਆ ਦਿੰਦਾ ਵਾ, ਪਰ ਤੈਨੂੰ ਇੱਕ ਗੱਲ ਦੱਸਾਂ ਕਿ ਜ਼ਿਆਦਾ ਪੇਨ ਕਿਲਰ ਨਾ ਖਾਇਆ ਕਰ। ਗੋਡਿਆਂ ਦੀ ਜਿਹੜੀਆਂ ਦਵਾਈ ਦਿੰਦੇ ਨਾ, ਉਹ ਸਾਰੀ ਹੀ ਦਰਦਾਂ ਦੀ ਦਵਾਈ ਆ,
ਤੇ ਪੁੱਤ ਫਿਰ ਨਾ ਖਾ, ਤੁਰਿਆ ਨਹੀਂ ਜਾਂਦਾ, ਕੀ ਕਰਾਂ?
ਘੱਟ ਖਾਇਆ ਕਰ।
ਅੱਜ ਸਿੰਮੂ ਘਰ ਨਹੀਂ ਆ ਤੇ ਪੂਰਾ ਘਰ ਸੁੰਨਾ ਸੁੰਨਾ ਜਿਹਾ ਲੱਗਣ ਡਿਆ। ਪਤਾ ਨਹੀਂ ਰਾਤ ਨੂੰ ਕਿੰਨੇ ਕੁ ਵਜੇ ਤੱਕ ਆਉਣਾ। ਮੇਰਾ ਤੇ ਦਿਲ ਹੀ ਨਹੀਂ ਲੱਗਣ ਡਿਆ।
ਵਾਹ ਮੇਰੀ ਧੀ ਆਈ ਆ।
ਜੀ ਸਤਿ ਸ਼੍ਰੀ ਅਕਾਲ।
ਸੁਣਾ ਰਾਜੀ,
ਹਾਂਜੀ ਰਾਜੀ, ਆਪਣੀ ਸੁਣਾਓ ਤੁਸੀਂ?
ਹੋਰ ਸੁਣਾ ਬੱਚਿਆਂ ਦੀ।
ਹਾਂਜੀ ਠੀਕ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ। ਠੀਕ ਠਾਕ?
ਹਾਂਜੀ ਠੀਕ ਠਾਕ, ਵਧੀਆ ਵਧੀਆ।
ਹੋਰ?
ਹੋਰ ਸਭ ਘਰ ਪਰਿਵਾਰ ਠੀਕ ਠਾਕ ਹੈ?
ਠੀਕ ਠਾਕ, ਆਪਣੀ ਸੁਣਾਓ ਤੁਸੀਂ?
ਬਸ ਚੜ੍ਹਦੀ ਕਲਾ।
ਕਿਹੜੀਆਂ ਸਲਾਹਾਂ ਹੋਣ ਡਈਆਂ ਸੀ?
ਤੈਨੂੰ ਉਡੀਕਣ ਡਏ ਆ, ਸਾਡੀ ਧੀ ਆਉਣ ਡਈ ਆ।
ਅੱਛਾ, ਠੀਕ ਠੀਕ ਠੀਕ।
ਮੈਂ ਆਇਆ ਹਾਂ ਕੰਮ ਤੋਂ ਤੇ ਮਾਤਾ ਪੁੱਛਣ ਡਈ ਉੱਥੇ ਕੋਈ ਤੰਗ ਤੰਗੀ ਤੁੰਗੀ ਤੇ ਨਹੀਂ ਜ਼ਿਆਦਾ।
ਹਾਂ ਹਾਂ।
ਮੈਂ ਕਿਹਾ ਕੰਮ ਤੇ ਕੰਮ ਹੁੰਦਾ ਵਾ। ਹੈਂ ਆਹੋ
ਆਹੋ, ਕੰਮ ਤੇ ਕੰਮ ਹੀ ਹੁੰਦਾ, ਨੌਕਰੀ ਕੀ ਤੇ ਨਖਰਾ ਕੀ।
ਹਾਂ, ਉਹ ਉਹ ਡਾਇਲੌਗ ਇਹਨਾਂ ਬੋਲਿਆ ਜੇ।
ਅੱਛਾ, ਮਾਵਾਂ ਧੀਆਂ ਦਾ ਇੱਕੋ ਜਿਹਾ ਹੀ ਫਿਰ ਡਰ।
ਇੱਕੋ ਜਿਹੇ
ਹਾਂ,
ਉਹ ਪ੍ਰੀਤੀ ਪਾਣੀ ਲੈ ਗਿਆ ਬਾਹਰ, ਵੇਖ ਨਾਲੇ ਕੌਣ ਆਇਆ, ਭੈਣ ਆਈ ਓ।
ਹੈਂ, ਭੈਣ ਆਈ ਬਿਨਾਂ ਦੱਸੇ ਹੀ?
ਆਸ਼ ਨਹੀਂ ਜਾਂਦੇ ਕੰਮ ਧੰਦੇ,
ਜਾਂਦੇ ਜਾਂਦੇ ਵੀ ਜੀ ਜਾਂਦੇ।
ਤੇ
ਦੋਵੇਂ ਵੀਰ ਜਾਂਦੇ ਆ।
ਹਾਂ,
ਦੂਸਰਾ ਮੀਂਹ ਪਿਆ ਕੱਲ।
ਚਲ ਬਹੁਤ ਵਧੀਆ।
ਲੈ ਭੈਣ ਨੇ ਅੱਜ ਤੇ ਸਰਪ੍ਰਾਈਜ਼ ਹੀ ਦਿੱਤਾ।
ਮੀਂਹ ਤੇ ਬੜਾ ਪਿਆ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਹਾਂ ਠੀਕ ਆ।
ਅੱਜ ਫੇਰ ਰਾਤ ਰਹੋਗੇ?
ਵੇਖ ਲਾ, ਜੇ ਤੇਰੀ ਮਰਜ਼ੀ ਤੇ ਰੱਖ ਲਾ।
ਲੈ ਦੱਸ, ਮੈਂ ਤੇ ਹਰ ਵਾਰੀ ਕਹਿੰਨੀ ਆ ਵੀ ਤੂੰ
ਯਾਰ ਤੂੰ ਤੂੰ ਗੱਲ ਨਹੀਂ, ਤੂੰ ਗੱਲ ਕਿੱਦਾਂ ਦੀ ਕਰਨ ਦੀ ਹੈ ਦੱਸ ਵੀ ਰਾਤ ਸ਼ਾਮਾਂ ਪਈ ਤੇ ਆਈ ਆ ਤੇ ਰਾਤ ਰਵੇਗੀ।
ਹਾਂ, ਮੈਂ ਉਹੀ ਕਹਿਣ ਡਈ ਵੀ ਅੱਜ ਸਾਡੇ ਕੋਲ ਰਾਤ ਰਹੋਗੇ। ਵੇਖੋ ਇਹ ਦਿਨੇ ਆਉਂਦੇ, ਮੈਂ ਚੌਂਕੇ 'ਚ ਵੜੀ ਰਹਿਨੀ, ਤੁਸੀਂ ਤਾਂ ਤਾਂ ਵੀ ਥੋੜਾ ਬਹੁਤਾ ਬਹਿ ਲੈਂਦੇ ਤੇ ਮੇਰੀ ਤਾਂ ਕੋਈ ਗੱਲਬਾਤ ਹੀ ਨਹੀਂ ਹੁੰਦੀ।
ਹੂੰ ਅੱਜ ਫਿਰ ਮੈਂ ਤੇਰੇ ਵਾਸਤੇ ਸਪੈਸ਼ਲ ਰਾਤ ਰਹਿਣਾ ਈ।
ਵਧੀਆ ਕੀਤਾ, ਰਹਿਣਾ ਵੀ ਚਾਹੀਦਾ ਹੈਗਾ।
ਹਨਾ। ਹਾਂ,
ਚੱਲ ਬਹੋ, ਮੈਂ ਚਾਹ ਬਣਾਵਾਂ ਪਹਿਲਾਂ।
ਚਾਹ ਹੀ ਬਣਾਉਣੀ ਆ ਹੁਣ,
ਮਾਹੌਲ ਵੇਖ ਲੋ ਕਿੱਦਾਂ ਦਾ ਆ ਗਿਆ।
ਹੋਰ ਕਿਹੜਾ ਪੈਗ ਲਾਉਣਾ ਭੈਣ ਨੇ।
ਮੈਨੂੰ ਪਹਿਲਾਂ ਪੁੱਛਦੇ ਵੀ ਰਾਤ ਰਾਤ ਰਹਿਣਾ ਵਾ, ਪੈਗ ਦੀ ਗੱਲ ਕਰਨ ਡਿਆ।
ਰਾਤ ਆ ਵੀ ਲਾ
ਅੱਛਾ ਵੇਖ ਲੋ,
ਹੋਰ ਭੈਣ ਸੁਣਾ, ਕਾਸ਼ ਦਾ ਬਣਿਆ ਬਾਹਰ ਦਾ ਲਾਇਆ ਸੀ?
ਠੀਕ ਆ। ਇਹ ਕਿੱਡੀ ਛੇਤੀ ਬੁੱਝ ਲਿਆਈ ਆਪਣੇ ਵੇ ਦਾ ਹੈ, ਤਾਸ ਦਾ ਬਣਿਆ ਤੇ ਤਾਂ ਹੀ ਮੈਂ ਆਈ ਆ ਕਿ।
ਭੈਣ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋ
ਹੋਰ ਠੀਕ?
ਅੱਛਾ ਅੱਛਾ,
ਠੀਕ ਆ?
ਹਾਂਜੀ, ਠੀਕ ਠਾਕ।
ਚਲੋ ਫਿਰ ਤੇ ਬੜੀ ਵਧੀਆ ਗੱਲ, ਵਧਾਈ ਬਣੀ ਆ।
ਆਹੋ ਕੇ ਵਧਾਈ ਬਣੀ ਤੇ ਮੈਂ ਕਹਿੰਦੀ ਵੀ ਬੁੱਝ ਤੂੰ ਕਿੱਦਾਂ ਲਿਆ ਏਡੀ ਛੇਤੀ?
ਲੈ ਮੈਂ ਬੁੱਝਿਆ ਥੋੜੀ, ਮੈਨੂੰ ਇਹ ਪਤਾ ਵੀ ਤੁਸੀਂ ਲਾਇਆ ਬਾਹਰ ਦਾ, ਵੀ ਅਜੇ ਬਣਿਆ ਕਿ ਨਹੀਂ ਬਣਿਆ ਕੁਛ।
ਕਾਹਦੀ ਵਧਾਈ ਬਣ ਗਈ ਆ? ਬਣ ਗਈ ਆ, ਚਲੋ ਫਿਰ ਤੇ ਵਧਾਈਆਂ।
ਆਹੋ ਬਣੀ ਆ ਤੇ ਤਾਈਓ ਤੇ ਆਈ ਹੁਣ ਆ ਵੇਲੇ ਵੀ ਸਾਰੇ ਜਣੇ ਪਰਿਵਾਰ ਬੈਠੇ ਹੋਣੇ ਤੇ ਗੱਲ ਕਰਾਂ ਰਲ ਮਿਲ ਕੇ। ਤੇ ਹੁਣ ਇੱਕੀ ਪਾ ਦੋ। ਹਾਏ ਹਾਏ, ਕੀ ਹੋਇਆ ਵਾ?
ਨਹੀਂ ਨਹੀਂ, ਮੈਂ ਕਿਹਾ ਕਾ ਮਤਲਬ ਸਮਝੀ ਨਹੀਂ ਮੈਂ ਕੀ ਕੀ।
ਹਾਂ,
ਉਹ ਕਾਸ਼ ਦਾ ਬਾਹਰ ਦਾ ਬਣ ਗਿਆ ਵਾ।
ਆਹੋ, ਤੇ ਮੈਂ ਵਧਾਈ ਦੇਤੀ ਆ।
ਆਹੋ।
ਅੱਛਾ,
ਮੈਂ ਮਦਦ ਲੈਣ ਆਈ ਆ, ਥੋੜੀ ਬਹੁਤੀ ਕਰੋ, ਬਹੁਤਾ ਨਹੀਂ ਤੇ ਲੱਖ ਰੁਪਈਆ ਦਵੋ, ਲੀੜੇ ਲੱਤਾ ਵੀ ਲੈਣਾ ਹੋਰ ਸੌ ਆਂਦੇ ਹੁੰਦੇ ਵੀ ਉੱਧਰ ਹੱਥ ਮਾਰ ਉੱਧਰ ਮਾਰ।
ਆਹੋ, ਕੋਈ ਨਹੀਂ, ਚਲੋ।
ਕਿਉਂ ਵੀ ਜੀ?
ਚਾਹੀਦੇ ਆ।
ਤੇ ਤੂੰ ਕਾ ਪਰੇ ਨੂੰ ਮੂੰਹ ਕਰ ਲਿਆ ਹੌਸਲਾ।
ਹਾਏ, ਉਹ ਨਹੀਂ ਨਹੀਂ, ਦਵਾਂਗੇ, ਕਰਨਗੇ ਬੈਠੇ ਦੇ ਕਰਨ ਵਾਲੇ, ਦੇਣ ਵਾਲੇ ਪੈਸੇ ਬੈਠੇ।
ਹਾਏ ਹਾਏ, ਆਹੋ
ਨਹੀਂ ਵੇਖੋ, ਮੰਨ ਲਓ ਕਹਿੰਦੇ ਹੁੰਦੇ ਝੂਠੀ ਤਸੱਲੀ ਦੇਣ ਨਾਲ ਨਹੀਂ ਕੋਈ ਗੱਲ ਬਣਨੀ, ਜੋ ਬਣਾਉਂਦਾ ਤੇ ਗੱਲ ਕਰਦੇ ਆ।
ਆਹੋ।
ਭੈਣ ਉਦਾਂ ਜੇ ਤੂੰ ਕਵੇਂ ਨਾ ਵੀ ਲੱਖ ਰੁਪਈਆ ਤੂੰ ਕਹਿ ਤਾ ਨਾ, ਤੇ ਜੇ ਤੂੰ ਕਵੇਂ ਵੀ ਘਰ ਤੇ ਘਰ ਤੇ ਸਾਡੇ ਕੋਲ ਹੈ ਨਹੀਂ ਆ, ਐਵੇਂ ਕਹੀਏ ਹਨਾ, ਤੇ ਫੜ ਥੋੜ ਕੇ ਆ ਗਹਿਣੇ ਗੱਟੇ ਆ ਇਹਨਾਂ ਦੇ, ਉਹਨਾਂ ਤੇ ਤੁਹਾਨੂੰ ਵੇਖ ਲੈਨੇ ਜਿੰਨੇ ਨਿਕਲਦੇ ਆ।
ਹੂੰ ਉਹ ਚੱਲ ਭਰਾਵਾ ਏਦਾਂ ਹੀ ਕਰ ਦੋ, ਆਂਦੇ ਹੁੰਦੇ ਵੀ ਆਸ ਤੇ ਹੁੰਦੀ ਭਰਾਵਾ ਤੇ ਤੇ ਮਾਪਿਆਂ ਤੇ ਹੋਰ ਉੱਥੇ ਕਿੱਥੇ ਜਾਣਾ ਵਾ, ਹਨਾ।
ਕੋਈ ਗੱਲ ਨਹੀਂ, ਜੋਬਨ ਨੂੰ ਆ ਲੈਣ ਤੋਂ ਕਰਦੇ ਆ ਸਲਾਹ।
ਆਂਦੇ ਹੁੰਦੇ ਆ ਨਾ, ਜੀਵੇ ਆਸਾ ਮਰੇ ਨਿਰਾਸਾ।
ਹੂੰ ਬਸ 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 ਹਾਂ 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 ਬਸ ਹਾਂ।
ਆਸ ਰੱਖਣੀ ਚਾਹੀਦੀ ਆ, ਵੀਰਾਂ ਤੋਂ ਮਿਲ ਜਾਣਗੇ, ਕੋਈ ਨਹੀਂ, ਥੋੜੇ ਮਿਲ ਜਾਣਗੇ।
ਵੇ ਪਿੰਦਰ ਸਿਆਂ, ਘਰਦਿਆਂ ਦੇ ਢਾਕੋ ਲੇਟ ਹੀ ਆ, ਮੈਨੂੰ ਵੀ ਆਸ ਤੁਹਾਡੇ ਤੇ ਆ। ਤੇ ਪੰਜਾਹ ਪੰਜਾਹ ਹਜ਼ਾਰ ਰੁਪਈਆ ਕਰ ਦੋ ਦੋਵੇਂ ਭਰਾ, ਤੇ ਮੈਂ ਹੌਲੀ ਹੌਲੀ ਤੁਹਾਡੇ ਮੋੜ ਦੂੰਗੀ। ਜਿੱਦਾਂ ਖੜੇ ਆ ਨਾ ਉਦਾਂ ਵਾਰੀ ਵਾਰੀ ਮੋੜ ਦੂੰਗੀ। ਆ ਜਾ ਕੇ ਆਂਦੇ ਹੁੰਦੇ ਵੀ ਭਰਾਵਾਂ ਨੂੰ ਕਹਿਣਾ ਵਾ।
ਕੋਈ ਗੱਲ ਨਹੀਂ, ਕਰਦੇ ਆ ਕੁਛ ਨਾ ਕੁਛ।
ਕਿਉਂ ਦਵਿੰਦਰ, ਹਨਾ?
ਹਾਂਜੀ ਹਾਂਜੀ, ਕੋਈ ਨਹੀਂ, ਬੈਠੇ ਸਿਆਣੇ ਘਰ ਦੇ ਕਰਨਗੇ।
ਤੇ ਤੂੰ ਵੀ ਤੇ ਘਰ ਚੋਂ ਹੀ ਆ।
ਪੁੱਤ ਭਾਵੇਂ ਕਿੱਦਾਂ ਮਾਣ ਹੁੰਦਾ ਭਰਾਵਾਂ ਤੇ,
ਤੇ ਮੈਂ ਚਾਹ ਲਿਆਵਾਂ।
ਹਾਂ, ਮਾਣ
ਮਾਣ ਹੁੰਦਾ ਭੈਣਾਂ ਤੇ ਭਰਾਵਾਂ ਤੇ।
ਮਾਣ ਹੁੰਦਾ ਵਾ ਕਿ
ਕੱਪੜਾ ਲੱਤਾ ਸਭ ਲੈ ਲਿਆ, ਜਾਣ ਦੀ ਤਿਆਰੀ ਹੋ ਗਈ ਆ?
ਥੋੜਾ ਬਹੁਤਾ ਤੇ ਲੱਲਿਆ ਵਾ ਤੇ ਬਾਕੀ ਰਹਿ ਗਿਆ, ਆਪੇ ਲੱਲੂਗਾ ਹੁਣ ਜਦੋਂ ਥੋੜੇ ਬਹੁਤੇ ਪੈਸੇ ਹੱਥ ਚ ਆ ਗਏ।
ਹੂੰ
ਤੇ
ਲੈ ਜੋਬਨ ਵੀ ਆ ਗਿਆ ਜੀ।
ਕੀ ਲੈ ਕੇ ਆਇਆ ਵਾ?
ਦਵਾਈ ਲੈਣ ਕਢਾਇਆ
ਦਵਾਈ ਮਾਤਾ ਦੇ ਗੋਡਿਆਂ ਦੀ।
ਖਾ ਲਿਆ ਦਵਾਈਆਂ ਨਹੀਂ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ, ਕੀ ਹਾਲ ਵਾ?
ਲੈ।
ਬਸ ਠੀਕ।
ਲੈ ਮੈਂ ਤਾਂ ਇੱਕ ਰਾਹ ਸ਼ਾਮਾਂ ਨੂੰ ਖਾਣੀ, ਇੱਕ ਸਵੇਰ ਨੂੰ ਖਾਣੀ ਹੁਣ।
ਚੰਗਾ ਲਫਾਫਾ ਭਰ ਕੇ ਲਿਆਂਦਾ ਈ।
ਆਹੋ।
ਮਹੀਨੇ ਦੀ ਇਕੱਠੀ ਮਿਲ ਜਾਂਦੀ ਆ।
ਚੱਲ ਵਧੀਆ ਵਾ।
ਹਾਂ।
ਹਾਂ।
ਦਿਖਾਈ ਹਾਂ ਕਿਹੜੀ ਆ ਪੱਤਾ ਦਿਖਾਈ।
ਹੱਦ ਹੋਈ ਭੈਣ ਵਾਲੀ ਵੀ, ਮੈਂ ਇੱਥੇ ਪੰਦਰਾਂ ਹਜ਼ਾਰ ਨੂੰ ਰੋਣ ਡਈ ਆ, ਅਗਲੀ ਲੱਖ ਮੰਗਣ ਆ ਗਈ ਆ।
ਮੇਰੀ ਗੱਲ ਸੁਣ, ਭੈਣ ਆਈ ਹੈ ਤੂੰ ਤੂੰ ਲਾਗੇ ਬੋ, ਇੱਥੇ ਬੈਠੀ ਕੀ ਕਰਦੀ?
ਭੈਣ ਆਈ ਤੇ ਮੈਂ ਸਿੰਗ ਚੋਪੜਾ ਭੈਣ ਦੇ?
ਹਾਂ।
ਹਾਂ।
ਲਾਗੇ ਬਹਿਣਾ ਚਾਹੀਦਾ, ਵੀਰ ਵੀ ਬੈਠਾ ਹੀ ਲਾਗੇ।
ਭੈਣ ਮਤਬਲ ਨੂੰ ਆਈ ਆ, ਤੁਹਾਨੂੰ ਮਿਲਣ ਨਹੀਂ ਆਈ, ਬਾਹਾਂ ਨਹੀਂ ਆਕੜੀਆਂ। ਅਗਲੀ ਲੱਖ ਰੁਪਈਆ ਮੰਗਣ ਡਈ ਆ, ਦਓ ਹੁਣ, ਹੁਣ ਤੁਹਾਡੇ ਕੋਲ ਨਿਕਲ ਵੀ ਆਉਣੇ।
ਕੋਈ ਨਹੀਂ, ਵੀਰ ਨੇ ਆਪੇ ਗੱਲ ਕਰ ਲੈਣੀ ਆ, ਫੇਰ ਕੀ ਹੋਇਆ?
ਆਹੋ, ਹੁਣ ਤੇ ਵੀਰ ਨੇ ਆਪੇ ਗੱਲ ਕਰ ਲੈਣੀ। ਮੈਂ ਪੰਦਰਾਂ ਮੰਗ ਲਿਆ ਸੀ ਤੇ ਕਾਲੀ ਕੀੜੀ ਫਿਰ ਗਈ, ਉਦੋਂ ਤੇ ਤੁਹਾਡੇ ਕੋਲ ਪੰਦਰਾਂ ਨਿਕਲਿਆ। ਹੁਣ ਤੁਸੀਂ ਵੇਖਿਓ, ਹੁਣ ਤੁਸੀਂ ਛੱਲੀ ਪੂਣੀ ਜੋ ਦੇ ਕੇ ਤੇ ਤੁਸੀਂ ਲੱਖ ਦੇਣਾ ਵਾ। ਤੇ ਜੇ ਤੁਸੀਂ ਲੱਖ ਦੇਤਾ ਤੇ ਲੜਾਈ ਉਹ ਪਊ ਜਿਹੜੀ ਕਦੀ ਪਈ ਨਾ ਹੋਵੇ, ਤੇ ਮੈਂ ਚੁੱਕਣਾ ਚੁਲਾ ਤੇ ਆਪਣੇ ਪੇਕੇ ਚੱਲ ਜਾਣਾ।
ਉਹਨੇ ਕਰਨਾ ਲੱਖ, ਉਹਨੇ ਕਰਨਾ ਲੱਖ ਰੁਪਈਆ।
ਮੁੰਡਾ ਬਾਹਰ ਚੱਲਿਆ ਵਾ, ਹੁਣ ਤੇ ਤੁਹਾਨੂੰ ਮਰਦੇ ਨੂੰ ਅੱਕ ਚੱਬਣਾ ਪੈਣਾ ਵਾ।
ਤੇ ਤੇ ਕੋਈ ਗੱਲ ਨਹੀਂ, ਵਧੀਆ ਉਹ ਮੁੰਡਾ ਚਾ ਬਾਹਰ ਚੱਲਿਆ, ਸਾਡਾ ਵੀ ਕੋਈ ਲੱਗਦਾ ਹੀ ਆ।
ਦੋ ਫਿਰ ਲੱਖ, ਮੇਰੇ ਲਾਗੇ ਆਣ ਕੇ ਬਹਿ ਗਏ ਜੇ, ਕਰੋ ਦੁੱਖ ਸੁੱਖ। ਅਗਲੀ ਕਹਿਣ ਡਈ ਆ ਪੰਜਾਹ ਤੂੰ ਕਰ ਤੇ ਪੰਜਾਹ ਕਰੇ ਪਿੰਦਰ ਸੋਂ।
ਉਹ ਵੀਰ ਨੇ ਕਰ ਲੈਣੇ ਆਪੇ, ਵਾਧਾ ਘਾਟਾ ਕਰ ਲਾਂਗੇ।
ਹੁਣ ਤਾਂ
ਉਨੀ ਕੀ
ਵੀਰ ਵੀ ਤੈਨੂੰ ਡੀਕਣ ਡਿਆ ਵਾ, ਆਂਦਾ ਜੋ ਬਣਾਉਂਦਾ ਨਾ ਤੇ ਵੇਖ ਲੈਨੇ ਆ, ਜਾਓ।
ਤੇ ਕੋਈ ਨਹੀਂ, ਦੇਣੇ ਪੈਣੇ, ਮੁੰਡਾ ਬਾਹਰ ਚੱਲਿਆ ਵਾ, ਕਿਤੇ ਸਾਡੀ ਵੀ ਸੁਣੂ ਰੱਬ।
ਚੱਲ ਕੋਈ ਨਹੀਂ, ਮੈਨੂੰ ਵੀ ਪੰਦਰਾਂ ਦੋ, ਮੇਰੀ ਭ- ਭਰਜਾ ਭੈਣ ਨੂੰ ਵੀ ਲੋੜ ਆ।
ਉਹਨੂੰ ਤੇ ਲੋੜ ਪਈ ਰਹਿੰਦੀ ਚੌਵੀ ਘੰਟੇ।
ਜੋਬਨ ਹਾਂ ਗੱਲਾਂ ਨਾ ਕਰੀ, ਤੈਨੂੰ ਮੈਂ ਦੱਸਤਾ। ਮੇਰੇ ਭੈਣ ਭਰਾ ਨੇ ਕਦੀ ਪੈਸੇ ਨਹੀਂ ਮੰਗੇ, ਜੇ ਮੰਗਦੇ ਆ ਨਾ ਅਗਲੇ ਉਸੇ ਕਰਾਰ ਤੇ ਦੇ ਕੇ ਜਾਂਦੇ ਆ, ਤੁਹਾਡੇ ਵਾਂਗੂ ਨਹੀਂ ਆ।
ਤੇ ਕੋ- ਕੋਈ ਨਹੀਂ, ਮੁੰਡਾ ਬਾਹਰ ਚੱਲਿਆ, ਕਿਤੇ ਸਾਡਾ ਵੀ ਸੋਚੂਗਾ ਮਾੜਾ ਮੋਟਾ।
ਵੇਖੀ ਤੇਰਾ ਵੀਜ਼ਾ ਜਾਂਦਿਆਂ ਲਵਾ ਦੇਣਾ ਉਹਨੇ।
ਆਹੋ।
ਹਾਂ,
ਹੂੰ।
ਛੱਡਾ ਵੀ ਸੋਚੂ, ਛੱਡਾ ਵੀ ਸੋਚੂ, ਕਿਸੇ ਨੇ ਨਹੀਂ ਸੋਚਣਾ ਇਹ ਦੇਣੀ ਪੈਣੀ ਆ। ਹੁਣ ਲੱਖ ਵੇਖੀ ਕਿੱਡੀ ਛੇਤੀ ਨਿਕਲਦਾ, ਜੇ ਪੰਦਰਾਂ ਮੰਗ ਲਿਆ ਤੇ ਇਹਨਾਂ ਨੂੰ ਬਿਮਾਰੀ ਪੈ ਗਈ। ਮੇਰੀ ਜਾਨ ਨੂੰ ਸਾਰੇ ਸਿਆਪੇ ਆ। ਹਾਏ ਮੰਨੂ ਨੂੰ ਦੇ ਕੇ ਵੀ ਗਵਾਏ, ਪਤਾ ਨਹੀਂ ਕਦੋਂ ਮਿਲਣੇ ਕਦੋਂ ਨਹੀਂ। ਚੱਲ ਕੋਈ ਨਹੀਂ, ਜਿੱਥੇ ਲੱਖ ਆ ਮੈਂ ਕਹਣਾ ਪੰਦਰਾਂ ਹੋਰ ਕਢਾਓ ਤੇ ਇਹਨੂੰ ਵੀ ਦਓ, ਮੇਰੇ ਭੈਣ ਨੇ ਮੰਗੇ ਆ।
ਮੇਰੇ ਪੁੱਤ ਨੇ ਨਹਾ ਧੋ ਲਿਆ ਵਾ?
ਹਾਂਜੀ ਭੂਈ ਜੀ, ਨਹਾ ਲਿਆ।
ਕਦੋਂ ਦੀ ਮੈਂ ਡੀਕਣ ਡਈ ਸੀ ਤੈਨੂੰ, ਕਦੋਂ ਸਿੰਮੂ ਮੇਰੀ ਨੇ ਆਉਣਾ, ਕਦੋਂ ਆਉਣਾ, ਤੇ ਹੁਣ ਆਈ ਕਿਤੇ ਹੈਂ।
ਠੀਕ।
ਕਿੰਨਾ ਕੁ ਮਜ਼ਾ ਆਇਆ ਫਿਰ?
ਤੇ ਫਿਰ ਉੱਥੇ
ਬਹੁਤ ਮਜ਼ਾ ਆਇਆ ਸੀ ਉੱਥੇ ਤੇ।
ਇੰਜੋਏ ਕੀਤਾ ਪੂਰਾ?
ਹਾਂਜੀ।
ਚਲੋ ਇੰਨੇ ਜ਼ੋਰ ਨਾਲ ਗਈ ਨਾ, ਮੈਂ ਸਵੇਰੇ ਕਿਹਾ ਵੀ, ਮੈਂ ਕਿਹਾ ਰਹਿਣ ਦੇ, ਸਾਡੇ ਕੋਲ ਖਰਚਾ ਖੁਰਚਾ ਘੱਟ ਵਾ, ਮੂੰਹ ਫੁਲਾ ਲਿਆ ਤੇ।
ਹਾਂ ਹੂੰ
ਉਹ ਨਹੀਂ, ਸਾਰੀਆਂ ਸਹੇਲੀਆਂ ਨੇ ਜਾਣਾ ਸੀ, ਉਹ ਕਹਿਣ ਡੀਆਂ ਸੀ ਕਿ ਚੱਲੀਏ।
ਇੰਨਾ ਵੀ ਨਾ ਡੱਕ ਡੱਕ ਕੇ ਰੱਖਿਆ ਕਰ ਚੰਗਾ। ਧੀ ਪੁੱਤ ਦਾ ਜਦੋਂ ਜੀ ਕਰੇ ਨਾ ਸਹੇਲੀਆਂ ਨੂੰ ਜਾਣ ਨੂੰ, ਤੇ ਫਿਰ ਨਾਲ ਉਹ ਕਿਹੜੀ ਇਕੱਲੀ ਗਈ ਆ।
ਚੱਲ ਕੋਈ ਗੱਲ ਨਹੀਂ।
ਆਹੋ, ਤੂੰ ਤੂੰ ਡੱਕ ਡੱਕ ਕੇ ਰੱਖਦੀ ਆ। ਤੂੰ ਮੈਨੂੰ ਦੱਸਿਆ ਕਰ ਚੰਗਾ।
ਗੱਲ ਸੁਣ,
ਠੀਕ ਠੀਕ।
ਮੇਰੀ ਗੱਲ ਸੁਣ, ਸਕੂਲ ਜਾਣਾ ਵਾ ਸਵੇਰੇ, ਏਦਾਂ ਕਰ, ਜਾ ਹੁਣ ਨਹਾ ਧੋ ਕੇ ਫਰੈਸ਼ ਹੋ ਲਿਆ, ਸੌਂ ਹੁਣ, ਰੈਸਟ ਕਰ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਸਾਰੀ ਦਿਹਾੜੀ ਉੱਥੇ ਵੀ ਘੁੰਮਦੇ ਫਿਰਦੇ ਰਹੇ ਹੋ।
ਹੁਣ ਸੌਂਦੀ ਚੱਬਾ।
ਕਹਿੰਦੀ ਸੀ ਜਾਣਾ ਹੀ ਜਾਣਾ ਵਾ, ਹੱਥ ਟੈਟ ਹੀ ਤਾਂ ਕਰਕੇ ਕਹਿੰਦੀ ਹਾਂ।
ਹੂੰ
ਉਹ ਫਿਰ ਮਨਜੀਤ ਕੋਲ ਹਜ਼ਾਰ ਰੁਪਈਆ ਫੜ ਕੇ ਦਿੱਤਾ ਮੈਂ।
ਅੱਛਾ।
ਆਹੋ।
ਹੁਣ ਮੇਰੀ ਗੱਲ ਸੁਣ, ਰਾਤ ਮੈਂ ਤਾਂ ਹੀ ਹੁਣ ਆਈ ਆ, ਮੈਂ ਕਿਹਾ ਤੇਰਾ ਨਹੀਂ ਚਾਅ ਲੱਥਦਾ।
ਹੂੰ। ਆਹੋ ਤੇ ਸੌ ਗੱਲਾਂ ਬਾਤਾਂ ਕਰਨੀਆਂ ਹੁੰਦੀਆਂ।
ਆਹੋ, ਤੇ ਹੁਣ ਤੈਨੂੰ ਮੈਂ ਹੁਣ ਮੈਂ ਸੌਣ ਥੋੜਾ ਦੇਣਾ ਤੈਨੂੰ, ਇੱਥੇ ਗੱਲਾਂ ਕਰ ਮੇਰੇ ਨਾਲ।
ਚੱਲ ਰੋਜ਼ ਸੌਂਦੇ ਹੀ ਆ, ਫਿਰ ਕੀ ਆ, ਸੌਂ ਗਏ ਤਾਂ।
ਆਹੋ। ਆਂਦੀ ਮੈਂ ਕਿਹਾ ਹਾਏ ਚੱਲ ਜਾਂਦੀ ਆ, ਚੱਲ ਜਾਂਦੀ, ਸਾਹ ਦਿਹਾੜੀ ਅੰਬੀ ਚੱਲ ਜਾਂਦੀ ਆ।
ਭੈਣ ਪਹਿਲਾਂ ਵੇਖ ਲਓ ਤੁਸੀਂ, ਦੋ ਦੋ ਤਿੰਨ ਤਿੰਨ ਰਾਤਾਂ ਸਾਡੇ ਕੋਲ ਰਹਿ ਜਾਂਦੇ ਹੁੰਦੇ ਸੀ। ਹੁਣ ਸਾਰੇ ਆਪੋ ਆਪਣੀ ਗ੍ਰਸਤੀਆਂ ਵਿੱਚ ਇਹੋ ਜਿਹੇ ਫਸ ਗਏ ਆ ਵੀ ਟਾਈਮ ਹੀ ਨਹੀਂ ਲੱਗਦਾ।
ਹਾਂ, ਟਾਈਮ ਹੀ ਏਦਾਂ ਦੇ ਆ।
ਆਹ ਤੇ
ਟਾਈਮ ਪਰ ਭੈਣ ਭਰਾਵਾਂ ਵਾਸਤੇ ਕੱਢਣਾ ਪੈਂਦਾ ਵਾ।
ਕੱਢਣਾ ਪੈਂਦਾ।
ਆਹੋ, ਤੇ ਜੇ ਉਹ ਸੌਂ ਗਈ ਦੂਜੀ?
ਆਹ ਸੌਂ ਗਈ ਹੈ ਘਰੇ।
ਆਹੇ ਉਹਨੂੰ ਝੱਟ ਨੀਂਦ ਆ ਗਈ।
ਇੱਦਾਂ ਦਾ ਹੀ ਆ ਸੁਭਾਅ ਦਾ।
ਤੇ ਫਿਰ ਸਲਾਹ ਸਲੂਹ ਕੀਤੀ ਹੈ ਕਿ ਕਿੱਦਾਂ ਜੇ?
ਸਲਾਹ ਕੀ ਕਰਨੀ ਹੈ ਭੈਣ, ਚੱਲ ਕੇ ਆਏ ਹੋ ਤੁਸੀਂ, ਹੁਣ ਜਿੱਥੋਂ ਮਰਜ਼ੀ ਕਰਨ ਦੇਣ ਭਰਾ ਤੁਹਾਡੇ ਕੇ ਦੇਣੇ ਪੈਣੇ ਆ।
ਆਹੋ, ਤੇ ਥੋੜਾ ਬਹੁਤਾ ਤੁਸੀਂ ਵੀ ਨਾਲ ਹਾਂ ਹੂੰ ਕਰਿਓ ਕਿ ਵੀ ਚੱਲ ਪੈਸੇ
ਚੱਲ ਮੁੰਡੇ ਮੁੰਡੇ ਦਾ ਕੰਮ ਬਣ ਗਿਆ, ਇੰਨਾ ਬੜਾ ਸ਼ੁਕਰ ਵਾ।
ਇੰਨਾ ਬੜਾ ਵਾ।
ਸਮਿਆਂ ਤੋਂ ਬੜਾ ਡਰ ਆਉਂਦਾ ਵਾ।
ਹੂੰ
ਵਿਹਲਾ ਧੀ ਪੁੱਤ ਵੀ ਆਂਦੇ ਹੁੰਦੇ, ਵਿਹਲਾ ਦਿਮਾਗ ਜਿਹੜਾ ਸ਼ੈਤਾਨ ਦਾ ਘਰ ਹੁੰਦਾ।
ਆਹੋ, ਇਹ ਤੇ
ਜਾਊਗਾ ਥੋੜ੍ਹੀ ਬਹੁਤੀ ਕਮਾਈ ਕਰੂਗਾ ਤੇ ਕਿਤੇ ਤੈਨੂੰ ਵੀ ਸੁੱਖ ਦਾ ਸਾਹ ਆਊਗਾ।
ਇਹ ਉਹ ਤੇ ਹੈ ਹੀ ਆ।
ਹਾਂ, ਇੰਨਾ ਹੀ ਬੜਾ ਧੀ ਪੁੱਤ ਬਿਜੀ ਹੋਵੇ, ਬਾਹਰ ਲੱਗਾ ਹੋਵੇ ਕੰਮੀ ਧੰਦੀ ਤੇ ਪਿੰਡਾਂ ਦੀ ਅਵਾਰਾਗਰਦੀ ਤੋਂ ਬਚ ਜਾਂਦੇ ਆ ਨਿਆਣਾ, ਨਹੀਂ ਤੇ ਇੱਕ ਦੂਜੇ ਵੱਲ ਵੇਖ ਕੇ ਬੱਚੇ ਝੱਟ ਵਾਦਰ ਹੋ ਜਾਂਦੇ ਆ।
ਹੂੰ ਚੱਲ ਇਹ ਆ ਪਰਮਾਤਮਾ ਨੇ ਨੇੜੇ ਹੋ ਕੇ ਸੁਣਿਆ ਵਾ, ਜੋ ਆਂਦੇ ਹੁੰਦੇ ਕਿਹਾ ਹੀ ਚੜ੍ਹਦੀ ਕਲਾ ਹੋ ਗਈ, ਪਰਮਾਤਮਾ ਨੇ ਚੜ੍ਹਦੀ ਕਲਾ ਕੀਤੀ ਸਾਡੀ।
ਆਹ ਚਲ ਮੇਰੀ ਗੱਲ ਸੁਣੋ ਵੀ ਹੋਰ ਕੱਪੜੇ ਲੱਤੇ ਖਰੀਦ ਲਿਆ?
ਹੂੰ ਆਹੋ, ਥੋੜੇ ਬਹੁਤੇ ਜੇ ਰਹਿੰਦੇ ਆ, ਤੈਨੂੰ ਪਤਾ ਇਦਾਂ ਹੀ ਆ ਨਾ, ਜਿੱਦਾਂ ਜਿੱਦਾਂ ਦੇ ਆਈ ਗਏ ਪੈਸੇ ਉਦਾਂ ਉਦਾਂ ਦੇ ਖਰੀਦੀ ਗਏ।
ਆਹੋ ਤਿਆਰੀ ਦਾ ਚੱਲ ਕੋਈ ਗੱਲ ਨਹੀਂ, ਸਾਰੇ ਕੰਮ ਹੋ ਜਾਣੇ ਆ, ਐਵੇਂ ਚਿੰਤਾ ਨਾ ਕਰਿਆ ਕਰ। ਕਹੂੰਗੀ ਵੀਰ ਤੇਰੇ ਨੂੰ ਤੇ ਨਾਲੇ ਮੈਂ ਇਹਨਾਂ ਨੂੰ ਨਾਲ ਲੈ ਕੇ ਆਊਂਗੀ ਵੀ, ਤੇ ਮੁੰਡੇ ਨੂੰ ਵੀ ਜਾਣ ਤੋਂ ਪਹਿਲਾਂ ਪਹਿਲਾਂ ਜ਼ਰੂਰ ਭੇਜੀ।
ਆਹੋ।
ਹੁਣ ਅਸੀਂ ਤਾਂ ਉੱਥੇ ਜਾ ਕੇ ਮਿਲ ਵੀ ਆਵਾਂਗੇ, ਬੀਜੀ ਕੋ ਥੋੜ੍ਹਾ ਜਾਇਆ ਜਾਣਾ ਵਾ।
ਨਹੀਂ ਕੋਈ ਗੱਲ ਨਹੀਂ, ਕੱਲ ਦੂੰਗੀ। ਆਉਣਾ ਤੇ ਮੇਰੇ ਨਾਲ ਹੀ ਕਾਸ਼ ਨੇ, ਪਰ ਘਰ ਭਰਿਆ ਨਹੀਂ ਛੱਡਿਆ ਜਾਂਦਾ, ਤੇ ਕੀ ਕਰਨਾ ਫਿਰ, ਸਾਰਾ ਕੁਝ ਸੋਚਣਾ ਪੈਂਦਾ ਵਾ।
ਇਹ ਵੀ ਗੱਲ ਸਹੀ ਹੈ। ਗੱਲ ਤੇ ਤੁਹਾਡੀ ਠੀਕ ਆ।
ਪ੍ਰੀਤ, ਬੀਜੀ ਵੀ ਸੌਂ ਗਏ ਆ?
ਬੀਜੀ ਨੇ ਦਵਾਈ ਦਵੂਈ ਖਾਂਦੇ ਆ, ਨੀਂਦ ਆ ਜਾਂਦੀ। ਕਿੰਨੇ ਦਿਨਾਂ ਦਾ ਵੇਖ ਲਾ ਕਹਿੰਦੀ ਸੀ ਵੀ ਆਉਣਾ ਵਾ ਤੇ ਰਾਤ ਰਵੇ, ਆਉਣਾ ਤੇ ਰਾਤ ਰਵੇ, ਮੈਂ ਗੱਲਾਂ ਕਰਨੀਆਂ ਵਾ, ਤੇ ਹੁਣ ਵੇਖ ਲਾ ਸੌਂ ਗਈ।
ਨਹੀਂ, ਕਸੂਰ ਉਹਨਾਂ ਦਾ ਵੀ ਨਹੀਂ, ਇੰਨੀਆਂ ਜੋਬਨ ਨੇ ਦਵਾਈਆਂ ਲਿਆ ਕੇ ਦਿੱਤੀਆਂ ਮੇਰੇ ਸਾਹਮਣੇ, ਤੇ ਇੱਕ ਇੱਕ ਵੀ ਗੋਲੀ ਉਹ ਚੋਂ ਖਾਧੀ ਆ, ਤੇ ਹੁਣ ਨੀਂਦ ਤੇ ਆਉਣੀ ਆ ਨਾ।
ਦਵਾਈਆਂ ਨਾ ਫਿਰ
ਉਹ ਵੀ ਆਪਣੇ ਥਾਂ ਸੱਚੇ ਆ, ਕੀ ਕਰਨਾ।
ਚੱਲ ਕੋਈ ਗੱਲ, ਸਰੀਰ ਮਾੜਾ ਹੋ ਗਿਆ ਵਾ ਹੁਣ।
ਆਹੋ, ਚੱਲ ਕੋਈ ਇਦਾਂ ਹੀ ਹੁੰਦਾ ਵਾ।
ਤੇ
ਗੱਲ ਸੁਣ,
ਹੂੰ
ਗੱਲਾਂ ਕੁੜੀ ਦੀਆਂ ਕਰਦੀ ਸੀ ਦਵਿੰਦਰ, ਤੇ ਸਮਝਾਇਆ ਸੀ ਮੈਂ, ਮੁੜ ਕੇ ਤਾਂ ਨਹੀਂ ਕੀਤੀ ਕੋਈ ਗੱਲ?
ਹੂੰ ਬਥੇਰਾ ਕੁਛ ਕਰਦੀ ਸੀ, ਤੁਹਾਨੂੰ ਪਤਾ ਹੀ ਆ ਸੁਭਾਅ ਦਾ। ਸਕੂਲ ਜਾਣ ਤੋਂ ਤਾਂ ਇੰਨਾ ਕੁ ਮੈਂ ਖਲਾਰਾ ਜਿਹਾ ਪਾਇਆ ਘਰ 'ਚ, ਫੇਰ ਹੀ ਵੀਰ ਤੇਰਾ ਮੇਲੇ 'ਚ ਜਾਣ ਲੱਗੇ ਆ।
ਚੱਲ ਕੋਈ ਨਹੀਂ।
ਇਹ ਗੱਲ 'ਚ ਵੀ ਨਾਰਾਜ਼ ਸੀ, ਆਂਦੀ ਡੰਗਰ ਵੇਚੋ ਸਾਰੇ, ਜੇ ਇਹਨੇ ਮੇਲੇ ਵਿੱਚ ਜਾਣਾ ਵਾ ਤੇ ਜੋਬਨ ਕੋ ਪੱਠੇ ਪਾਵੇ।
ਹੂੰ
ਛੱਡ ਦੇ ਛੱਡ ਦੇ ਗੱਲਾਂ ਭੈਣੇ, ਜਾਂ ਵਾਹ ਪਿਆ ਜਾਣੇ ਤੇ ਜਾਂ ਰਾਹ ਪਿਆ ਜਾਣੇ।
ਲੈ ਇੰਨਾ ਇਹਨੂੰ ਸਮਝਾਈਦਾ ਵਾ, ਇੰਨਾ ਸਮਝਾਈਦਾ ਵਾ ਵੀ ਚੱਲ ਪਰਿਵਾਰ ਦੇ ਨਾਲ ਰਿਹਾ ਕਰੋ। ਨਹੀਂ ਮੈਨੂੰ ਨਹੀਂ ਕੁਛ ਵੀ ਆਂਦੀ, ਸੁਣ ਲਊਗੀ ਗੱਲਾਂ, ਮੈਨੂੰ ਨਹੀਂ ਕਹਿਣਾ, ਤੁਹਾਨੂੰ ਹੀ ਕਹਿਣਾ ਮਗਰੋਂ।
ਆਹ ਤੈਨੂੰ ਤੇ ਨੇ ਕਹਿਣਾ ਮੇਰੇ ਤੇ ਕੰਡੇ ਲੂਣੇ ਨਾ ਮਗਰੋਂ ਉਹਨੇ।
ਕੋਈ ਗੱਲ ਨਹੀਂ।
ਭੈਣ ਆਈ ਸੀ ਕੱਲ੍ਹ ਦੁਪਹਿਰੇ ਆਈ, ਦੋ ਘੰਟੇ ਨਹੀਂ ਬੈਠੀ, ਦੁਪਹਿਰੇ ਹੀ ਰੋਟੀ ਪਾਣੀ ਖਾ ਪੀ ਕੇ ਗਾਂਹ ਗਈ।
ਹੂੰ
ਨਾ ਮੰਮੀ ਲਾਗੇ ਬੈਠੀ ਕਿਤੇ, ਮੈਂ ਤੇ ਚੌਂਕੇ 'ਚ ਹੀ ਵੜੀ ਰਹੀ। ਜਦੋਂ ਇੱਦਾਂ ਆਵੇ ਉਦੋਂ ਕੰਮ ਹੀ ਆਉਂਦੀ ਹੁੰਦੀ, ਪੈਸੇ ਧੇਲੇ ਲੈਣ, ਉਹ ਲੈਣ ਆਈ ਹੋਣੀ ਆ, ਰੱਖੇ ਰੱਖ।
ਤੇ ਫਿਰ ਦਿੱਤੇ?
ਸਾਨੂੰ ਕਿਹੜਾ ਦੱਸਣਾ ਉਹਨੇ, ਪਰਦੇ ਨਾ ਦੇ ਦਿੰਦੀ ਹੁੰਦੀ।
ਹੂੰ ਨਹੀਂ, ਘਰ ਤੁਹਾਡਾ ਸਾਂਝਾ ਤੇ ਬੀਜੀ ਕੋ ਸਾਰਾ ਅਹ, ਲੇਖਾ ਜੋਖਾ, ਤੇ ਉਹਨੇ ਕਿੱਥੋਂ ਪੈਸੇ ਦੇਤੇ?
ਅੱਗੇ ਨਹੀਂ ਕਈ ਇਹਦੀ ਖਬਰ, ਅੱਗੇ ਨਹੀਂ ਤੇ ਆਪਣਾ ਪੱਲਾ ਪੂਰਾ ਰੱਖਦੀ ਆ ਉਹ, ਕਿਹੜਾ ਨਹੀਂ ਰੱਖਦੀ।
ਹਾਏ ਰੱਬਾ, ਤੇ ਫਿਰ ਤੁਹਾਡਾ ਕੀ ਬਣਨਾ ਵਾ?
ਤੁਹਾਨੂੰ ਕਿਤੇ
ਫਿਰ ਤੂੰ ਕਿਉਂ ਗੱਲਾਂ ਕਰਨ ਡਈ
ਸਾਡਾ ਕੀ ਬਣਨਾ, ਇੱਕ ਗੱਲ ਕਰਨ ਡਏ ਆ। ਮੈਂ ਕਿਹਾ ਵੀ ਕੱਲ੍ਹ ਆਈ ਵੀ ਬੰਦਾ ਆਇਆ ਵਾ ਜੋਬਨ ਬੰਬੀ ਤੇ ਅਸੀਂ ਨਾ ਉਹਨੂੰ ਉਡੀਕਿਆ, ਨਾ ਲੈਣਾ ਨਾ ਦੇਣਾ ਬਸ।
ਹੈ? ਉਹ ਤੇ ਮੈਂ ਗੱਲ ਕਰਨ ਡਈ ਵੀ ਜੇ ਪੱਲੇ ਉਹ ਵੱਖੋ ਵੱਖ ਰੱਖਣ ਡਏ ਤੇ ਇੱਥੇ ਕੀ ਬਣਨਾ ਤੁਹਾਡਾ?
ਹੂੰ
ਤੁਸੀਂ ਜੋ ਮਰਜ਼ੀ ਲਾਈ ਜਾਓ ਜ਼ੋਰ।
ਉਹਦਾ ਪੱਲਾ ਉਹਦਾ ਪੱਲਾ ਉਹਦਾ ਪੱਲਾ ਸ਼ੁਰੂ ਤੋਂ ਵੱਖਰਾ ਵਾ। ਹੁਣ ਕਹੀਏ ਤੇ ਗੱਲ ਪੈਂਦੀ, ਕੀ ਕਰੀਏ? ਜੋਬਨ ਨੂੰ ਵੀ ਕੀ ਕਹੀਏ, ਜੋਬਨ ਨੂੰ ਕਿਹੜਾ ਕੋਈ ਪਤਾ ਲੱਗਣ ਦਿੰਦੀ ਆ।
ਸੁਭਾਅ ਨਹੀਂ,
ਜੋਬਨ ਦੀ ਪਹੁੰਚ ਤੇ ਤਾਂ ਦੀਆਂ ਗੱਲਾਂ ਵਾ।
ਸੁਭਾਅ ਬਦਲਣਾ ਚਾਹੀਦਾ ਵਾ ਜਦੋਂ ਪਰਿਵਾਰ 'ਚ ਰਹਿੰਦੇ ਹੋਈਏ।
ਆਹ ਹੈ ਤੇ ਇਦਾਂ ਹੀ ਆ, ਪਰ ਚਲੋ ਅਸੀਂ ਭਾਵੇਂ ਬਦਲਦੀ, ਉਹਨੇ ਨਹੀਂ ਬਦਲਣਾ, ਉਹਨੇ ਇੱਦਾਂ ਰਹਿਣਾ।
ਚੱਲ ਕੋਈ ਨਹੀਂ, ਕੀ ਕਰਨਾ ਫਿਰ।
ਹਾਂ ਚੱਲ ਭੈਣ ਸਿੱਧੀ ਹੋ, ਟਾਈਮ ਬੜਾ ਹੋ ਗਿਆ, ਮੈਂ ਨਾ ਫਰਾਟਾ ਲਾ।
ਲੱਥ ਗਿਆ ਚਾਅ ਤੇਰਾ? ਹੈਂ,
ਮੇਰੀ ਗੱਲ ਸੁਣ, ਪੱਖਾ ਤੇ ਲਾ ਲਈਏ, ਗੱਲਾਂ ਤੇ ਲੱਗ।
ਆਹ ਹਵਾ ਕਿੰਨੀ ਆਉਣ ਡਈ ਆ।
ਨਹੀਂ ਨਹੀਂ ਮੱਛਰ ਵਾ, ਪੱਖਾ ਫਰਾਟਾ ਲਿਆਵਾਂ ਇਹਦੇ ਇੱਥੇ ਲਾਉਣੇ ਸਿੱਧਾ ਕਰਕੇ।